ਸ਼ੁਕਰਾਨਾ ਅਦਾ ਕਰੋ ਕਹਾਣੀ। ਲੇਖਕ :- ਡਾ. ਸੇਵਾ ਨੰਦਵਾਲ। ਇੱਕ ਲੜਕਾ ਸੀ ਕੁੰਦਨ। ਇੱਕ ਵਾਰ ਉਹ ਸੌਣ ਦਾ ਨਾਟਕ ਕਰਕੇ ਲੇਟਿਆ ਹੋਇਆ ਸੀ। ਕਿਸੇ ਨੇ ਉਸਨੂੰ ਝੰਜੋੜ ਕੇ ਜਗਾ ਦਿੱਤਾ ਤੇ ਪੁੱਛਣ ਲੱਗਾ, "ਕਿਸ ਗੱਲ ਤੋਂ ਨਾਰਾਜ਼ ਹੋ ਬੱਚੇ? ਇੱਕ ਹੋਵੇ ਤਾਂ ਦੱਸਾਂ, ਮੇਰੇ ਜੀਵਨ ਵਿੱਚ ਪਰੇਸ਼ਾਨੀਆਂ ਦਾ ਢੇਰ ਹੈ।" ਕੁੰਦਨ ਨੇ ਅੱਖਾਂ ਖੋਲ੍ਹਦੇ ਹੋਏ ਦੱਸਿਆ। "ਇੰਨੇ ਛੋਟੇ ਬੱਚੇ ਨੂੰ ਢੇਰ ਸਾਰੀਆਂ ਪਰੇਸ਼ਾਨੀਆਂ, ਇਹ ਤਾਂ ਚੰਗੀ ਗੱਲ ਨਹੀਂ। ਚਲੋ ਆਪਣੀਆਂ ਪਰੇਸ਼ਾਨੀਆਂ ਦੱਸੋ।" ਉਸਨੇ ਹਮਦਰਦੀ ਪ੍ਰਗਟ ਕੀਤੀ। "ਮੇਰੇ ਮੰਮੀ-ਪਾਪਾ ਹਮੇਸ਼ਾ ਝਿੜਕਦੇ ਰਹਿੰਦੇ ਹਨ।" ਕੁੰਦਨ ਨੇ ਦੱਸਿਆ। "ਬੇਟਾ, ਸ਼ੁਕਰਾਨਾ ਅਦਾ ਕਰੋ ਕਿ ਉਹ ਸੱਚੇ ਸ਼ੁਭਚਿੰਤਕ ਹਨ ਤੇ ਉਹਨਾਂ ਨੂੰ ਤੇਰੀ ਕਾਬਲੀਅਤ 'ਤੇ ਭਰੋਸਾ ਹੈ, ਤਦੇ ਤਾਂ ਤੇਰੀਆਂ ਅਸਫਲਤਾਵਾਂ ਤੇ ਗਲਤੀਆਂ 'ਤੇ ਝਿੜਕਦੇ ਹਨ।" ਉਸਨੇ ਸਮਝਾਇਆ। "ਉਪਦੇਸ਼ਕ ਜੀ, ਆਪ ਕੌਣ ਹੋ?" ਕੁੰਦਨ ਨੇ ਪੁੱਛਿਆ। "ਅੰਤ ਵਿੱਚ ਦੱਸਾਂਗਾ, ਹੁਣ ਤੂੰ ਆਪਣੀ ਦੂਸਰੀ ਪਰੇਸ਼ਾਨੀ ਦੱਸ।" ਉਹ ਬੋਲਿਆ। "ਸਕੂਲ ਵਿੱਚ ਅਧਿਆਪਕ ਹਮੇਸ਼ਾ ਝਿੜਕਦੇ, ਫਟਕਾਰਦੇ ਰਹਿੰਦੇ ਹਨ ਕਿਉਂਕਿ ਮੈਂ ਟੈਸਟ ਵਿੱਚ ਘੱਟ ਨੰਬਰ ਲਿਆਉਂਦਾ ਹਾਂ, ਇਸ ਲਈ ਚੰਗਾ ਰੈਂਕ ਵੀ ਨਹੀਂ ਆਉਂਦਾ।" ਕੁੰਦਨ ਨੇ ਮੂੰਹ ਵਿਗਾੜਦੇ ਹੋਏ ਦੱਸਿਆ। "ਸ਼ੁਕਰ ਕਰੋ ਕਿ ਉਹ ਤੇਰੇ ਹਿਤੈਸ਼ੀ ਹਨ ਅਤੇ ਤੇਰੇ ਤੋਂ ਜ਼ਿਆਦਾ ਚੰਗੇ ਨਤੀਜੇ ਦੀ ਉਮੀਦ ਕਰਦੇ ਹਨ।" ਉਸਨੇ ਸਮਝਾਇਆ। "ਮੇਰੇ ਖੇਡਾਂ ਵਾਲੇ ਅਧਿਆਪਕ ਮੈਨੂੰ ਹਮੇਸ਼ਾ ਐਡੀਸ਼ਨਲ ਖਿਡਾਰੀ ਬਣਾ ਕੇ ਬਾਹਰ ਬਿਠਾ ਦਿੰਦੇ ਹਨ, ਟੀਮ ਵਿੱਚ ਸ਼ਾਮਲ ਨਹੀਂ ਕਰਦੇ।" ਕੁੰਦਨ ਨੇ ਕਿਹਾ। "ਤੈਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਤੇਰੇ ਵਿੱਚ ਚੰਗੇ ਖਿਡਾਰੀ ਦੀ ਸੰਭਾਵਨਾ ਵੇਖਦੇ ਹੋਏ ਇੱਕ ਦਿਨ ਟੀਮ ਵਿੱਚ ਜ਼ਰੂਰ ਸ਼ਾਮਲ ਕਰਨਗੇ।" ਉਸਨੇ ਭਰੋਸਾ ਦਿੱਤਾ। "ਮੈਨੂੰ ਘਰ ਦੇ ਢੇਰ ਸਾਰੇ ਛੋਟੇ-ਮੋਟੇ ਕੰਮ ਕਰਨੇ ਪੈਂਦੇ ਹਨ।" ਕੁੰਦਨ ਨੇ ਮੂੰਹ ਬਣਾਉਂਦੇ ਹੋਏ ਕਿਹਾ। "ਸ਼ੁਕਰ ਕਰੋ ਕਿ ਘਰ ਵਾਲੇ ਤੈਨੂੰ ਇਸ ਲਾਇਕ ਸਮਝਦੇ ਹਨ, ਤੈਨੂੰ ਬੁੱਧੀਮਾਨ ਸਮਝਦੇ ਹਨ ਤੇ ਇਸ ਪ੍ਰਕਾਰ ਦਾ ਆਪਣੇ ਫਰਜ਼ ਤੋਂ ਜਾਣੂ ਹੋਣ ਦਾ ਮੌਕਾ ਪ੍ਰਦਾਨ ਕਰਦੇ ਹਨ।" ਉਸਨੇ ਕਿਹਾ। "ਜਦ ਵੀ ਮੈਂ ਟੀਵੀ ਵੇਖਣ ਬੈਠਦਾ ਹਾਂ, ਮੰਮੀ ਝਿੜਕਣ ਲੱਗਦੀ ਹੈ।" ਕੁੰਦਨ ਨੇ ਕਿਹਾ। "ਸ਼ੁਕਰਾਨਾ ਅਦਾ ਕਰੋ ਕਿ ਤੇਰੀ ਸਿਹਤ ਅਤੇ ਅੱਖਾਂ ਦੀ ਚਿੰਤਾ ਮੰਮੀ ਨੂੰ ਬਹੁਤ ਜ਼ਿਆਦਾ ਹੈ।" ਉਹ ਬੋਲਿਆ। "ਮੈਨੂੰ ਹਮੇਸ਼ਾ ਊਲ-ਜਲੂਲ ਸੁਪਨੇ ਆਉਂਦੇ ਹਨ, ਜਿਸਦੇ ਕਾਰਨ ਮੇਰੀ ਨੀਂਦ ਖੁੱਲ੍ਹ ਜਾਂਦੀ ਹੈ।" ਕੁੰਦਨ ਨੇ ਦੱਸਿਆ। "ਸ਼ੁਕਰ ਕਰੋ ਕਿ ਸੁਪਨੇ ਆਉਂਦੇ ਹਨ। ਈਸ਼ਵਰ ਉਹਨਾਂ ਨੂੰ ਸੁਪਨੇ ਹੀ ਵਿਖਾਉਂਦਾ ਹੈ ਜਿਨ੍ਹਾਂ ਦੇ ਅੰਦਰ ਉਹਨਾਂ ਨੂੰ ਪੂਰਾ ਕਰਨ ਦੀ ਸਮਰੱਥਾ ਵੇਖਦਾ ਹੈ। ਯਾਦ ਰੱਖਣਾ, ਚੰਗੇ ਸੋਚੋਗੇ, ਚੰਗੀ ਕਲਪਨਾ ਕਰੋਗੇ, ਤਦੇ ਚੰਗੇ ਸੁਪਨੇ ਅੱਖਾਂ ਵਿੱਚ ਆਉਣਗੇ।" ਉਸਨੇ ਹਦਾਇਤ ਦਿੱਤੀ। "ਮੈਨੂੰ ਪਾਣੀ ਵਿੱਚ ਖੇਡਣਾ ਬਹੁਤ ਪਸੰਦ ਹੈ ਤੇ ਬਹੁਤ ਦੇਰ ਤੱਕ ਨਹਾਉਣਾ ਚਾਹੁੰਦਾ ਹਾਂ।" ਕੁੰਦਨ ਨੇ ਦੱਸਿਆ। "ਸ਼ੁਕਰ ਕਰੋ ਕਿ ਬਾਰਿਸ਼ ਹਾਲਾਂ ਹੁੰਦੀ ਹੈ, ਲੇਕਿਨ ਬੇਟੇ ਸਮੇਂ ਦੀ ਨਜ਼ਾਕਤ ਅਨੁਸਾਰ ਪਾਣੀ ਦਾ ਇਸਤੇਮਾਲ ਲੋੜ ਅਨੁਸਾਰ ਕਰਨਾ ਚਾਹੀਦਾ ਹੈ, ਕਿਉਂਕਿ ਇਨ੍ਹਾਂ ਦਿਨੀਂ ਪਾਣੀ ਦੀ ਨਿਰੰਤਰ ਘਾਟ ਹੋ ਰਹੀ ਹੈ ਤੇ ਇਸਦੀ ਲੋੜ ਸਾਰਿਆਂ ਨੂੰ ਹੁੰਦੀ ਹੈ।" ਉਸਨੇ ਸਮਝਾਇਆ। "ਦੂਸਰਿਆਂ ਨੂੰ ਗਲਤ ਕੰਮ ਕਰਦੇ ਵੇਖ ਕੇ ਬੇਮਨ ਕਰਦੇ ਮੈਨੂੰ ਤੜਫਣ ਲੱਗਦਾ ਹਾਂ।" ਕੁੰਦਨ। "ਸ਼ੁਕਰ ਕਰੋ ਤੇਰੇ ਵਿੱਚ ਬਿਹਤਰ ਬਣਨ ਦੀ ਸੰਭਾਵਨਾ ਹੈ, ਜੋ ਬੁਰਾ ਨਹੀਂ ਦੇਖ ਸਕਦਾ।" ਉਹ ਬੋਲਿਆ। "ਮੈਂ ਜੋ ਕਹਿੰਦਾ ਹਾਂ ਤੇ ਮੈਂ ਅਮਲ ਕਰ ਸਕਦਾ ਹਾਂ, ਫਿਰ ਆਪਣੇ ਉੱਪਰ ਚਿੜਨ ਲੱਗਦਾ ਹਾਂ।" ਕੁੰਦਨ ਨੇ ਸੁਸਤਾਉਂਦੇ ਹੋਏ ਦੱਸਿਆ। "ਸ਼ੁਕਰ ਕਰੋ ਕਿ ਤੇਰੇ ਅੰਦਰ ਚੰਗਾ ਕਰਨ ਦੀ ਤੜਪਣ ਹੈ, ਸੰਕਲਪ ਸ਼ਕਤੀ ਹੈ। ਬਸ ਥੋੜ੍ਹਾ ਉਸ ਉੱਤੇ ਧਿਆਨ ਕੇਂਦਰਿਤ ਕਰੋ, ਸਮਾਂ ਆਉਣ 'ਤੇ ਹੌਲੀ-ਹੌਲੀ ਇਹ ਸਾਰੀਆਂ ਪਰੇਸ਼ਾਨੀਆਂ ਖ਼ਤਮ।" ਉਸਨੇ ਹੱਸਦੇ ਹੋਏ ਸਮਝਾਇਆ ਤੇ ਫਿਰ ਬੋਲਿਆ, "ਆਪਣੀ ਹੋਰ ਪਰੇਸ਼ਾਨੀ ਦੱਸੋ।" ਕੁੰਦਨ ਨੇ ਕਿਹਾ, "ਬਸ ਇੰਨੀਆਂ ਹੀ। ਹੁਣ ਦੱਸੋ ਆਪ ਕੌਣ ਹੋ?" "ਜਾਣਨਾ ਚਾਹੁੰਦੇ ਹੋ ਮੈਂ ਕੌਣ ਹਾਂ? ਮੈਂ ਹਾਂ ਸਮਾਂ, ਜੋ ਦਿਨ ਰਾਤ ਵਿੱਚ ਬਦਲਦੇ ਹੋਏ ਹਫ਼ਤੇ, ਮਹੀਨੇ ਤੇ ਫਿਰ ਸਾਲ ਵਿੱਚ ਬਦਲਦਾ ਜਾਂਦਾ ਹਾਂ। ਹੁਣ ਤਾਂ ਪਹਿਚਾਣ ਗਏ ਹੋ?" ਕੁੰਦਨ ਦੇ ਚਿਹਰੇ 'ਤੇ ਮੁਸਕਰਾਹਟ ਖਿੜ ਗਈ। "ਚੰਗਾ, ਹੁਣ ਸਮਝ ਗਿਆ। ਸ਼ੁਕਰੀਆ ਦੋਸਤ।" ਕਹਿੰਦੇ ਹੋਏ ਕੁੰਦਨ ਨੇ ਇੱਕ ਝਟਕੇ ਵਿੱਚ ਬਿਸਤਰ ਨੂੰ ਛੱਡ ਦਿੱਤਾ।